ਅਸੀਂ ਜੇ ਇਸੇ ਤੇ ਅੱਜ ਤਾਂ ਆਪੇ ਖਾਣ ਵਾਸਤੇ ਗਏ ਨਾ ਮੈਨੂੰ ਕਿਹਾ ਮਹਮੋਸ ਤਾਂ ਨਹੀਂ ਉੱਤੇ ਗਏ ਉੱਥੇ ਨਾ ਸੱਤ ਅੱਤ ਮੁੰਡੇ ਸੀ ਤੇ ਉਹ ਗਲਤ ਤੇ ਗਲਤ ਕਮੈਂਟ ਕਰੀ ਜਾਂਦੇ ਹੀ ਮੇਰੇ ਨੂੰ ਛੇੜਨਦੇ ਹੀ ਗਲਤ ਕਮੈਂਟ ਕਰ ਕਰਕੇ ਬੋਲ ਬੋਲ ਕੇ ਇਹਨਾਂ ਨੇ ਉਹਨਾਂ ਨੂੰ ਉੱਤੇ ਕੁਝ ਨਹੀਂ ਕਿਹਾ ਇਹਨਾਂ ਨੇ ਭਰ ਉਹਨਾਂ ਦੀ ਵੀਡੀਓ ਬਣਾ ਲੇਕਿਨ ਵਾਪਸ ਆ ਕੇ ਉਹਨਾਂ ਨੂੰ ਇਹ ਉਹਨਾਂ ਨਾਲ ਗੱਲ ਕਰਨੀ ਇਹਨਾਂ ਨੇ ਫਿਰ ਆਪਣੇ ਦੋਸਤਾਂ ਨੂੰ ਬੁਲਾਇਆ ਇਹ ਗਏ ਤਾਂ ਉਹਨਾਂ ਨੇ ਇਹ ਤਾਂ ਇਹਨਾਂ ਦਾ ਸੇਰ ਪਾੜ ਦਿੱਤਾ ਉਹਨਾਂ ਨੇ ਕਿੰਨੇ ਜਨੇ ਤਿਓ ਸੱਤ ਅੱਠ ਜਨੇ ਕੀ ਜਿਹੜੀ ਚੀਜ਼ ਮਾਰ ਗਏ ਹਾਂਜੀ ਜਿਹੜੀ ਇਹ ਨਾ ਮਾਰ ਗਏ ਤੁਸੀਂ ਹੈਗੇ ਸੀ ਨਾਲ ਕਿਦੋਂ ਗੱਲ ਬਾਤ ਲੋਹੇ ਦੀ ਚੀਜ਼ ਮਾਰੀ ਲੋਹੇ ਦੀ ਚੀਜ਼ ਮਾਰੀ ਕੋਈ ਸੱਚ ਸਾਰਾ ਸਿਰ ਕੱਢ ਦਿੱਤਾ ਉਹਨਾਂ ਦਾ ਕਿੰਨੇ ਕ ਮੁੰਡੇ ਸੀਗੇ ਸੱਤ ਅੱਠ ਮੁੰਡੇ ਹੈਗੇ ਸੀ ਕੋਈ ਪਛਾਣ ਚ ਹੈਗੀ ਲੱਗੇ ਬੰਦੇਆਂ ਦੀ ਫਾਟ ਕੋ ਸਾਰਿਆਂ ਦੀ ਹੈਗੀਆਂ ਫੋਟੋਆਂ ਅੱਛਾ ਹਾਂ ਵੀਡੀਓ ਹੈਗੀ ਅਸੀਂ ਆ ਵੀਡੀਓ ਕਿੱਥੇ ਕਿੱਥੇ ਸਾਡ ਲੱਗੇ ਇਹਨਾਂ ਦੇ ਉਹਨਾਂ ਦੇ ਸਿਰ 'ਚ ਸਾਡ ਲੱਗੀ ਇੱਥੇ ਵੀ ਕੱਟ ਲੱਗਾ ਆ ਅੱਛਾ ਜੀ ਆ ਵੇਖੋ ਆ ਸਾਰੇ ਮੁੰਡੇ ਹੈਗੇ ਟੋਲੀ ਦੀ ਟੋਲੀ ਅੱਛਾ ਕੋਹਨ ਕੋਹਨ ਕੋਲਸ ਕੋ ਆਏ ਹੋ ਕੀ ਹਾਂਜੀ ਅਹੀ ਉਹ ਨਵ ਇਨਸਾਫ ਕਰ ਰਹੇ ਕਿ ਜਿੱਦਾਂ ਮੇਰੇ ਘਰ ਇਹਨਾਂ ਨੂੰ ਤੇ ਪੱਟਾ ਹੋਏਗਾ ਉਹਨੂੰ ਕਿ ਪੱਟਾ ਮੈਗਰਾਗੇ ਰਹਿਣਾ ਵਾ ਜਿਨ੍ਹਾਂ ਨੇ ਇਦਾਂ ਕੀਤਾ ਵਾ ਮੇਰੇ ਹਸਬੰਦ ਦੇ ਨਾਲ ਕਿ ਇਹ ਆਪਣੇ ਅਮਨ ਸਮਝ ਦੇ ਪਵਾਨੀ ਕੀ ਟੋਲੀਆਂ ਬਣਾ ਕੇ ਦਿੱਤ ਕਿ ਹੈਰੀ ਬਾਈ ਵੀ ਤੇ ਕਮੈਂਟ ਕਰਦੇ ਆ ਝਗੜਾ ਹੋਇਆ ਕਿ ਕਿਹੜੀ ਜਗ੍ਹਾ ਤੇ ਟਾਪਟ ਹੋਇਆ ਫੋਨ ਲੈਂਦਾ ਤੇ ਟਾਪਟ ਹੋਇਆ ਜੀ ਤੁਸੀਂ ਆਪਣੇ ਹਸਬੰਦ ਨਾਲ ਗਏ ਸੀ ਹਾਂਜੀ ਆਪਾਂ ਦੇਖੋ ਕੀ ਗੱਲ ਹੋਈ ਮਲਾਂ ਇਹ ਦੋਨੇ ਜਨੇ ਗਏ ਨੇ ਉੱਤੇ ਮੂੰਹ ਮਚਾਣ ਤੋਂ ਤੇਰੇ ਤੇ ਕਮੈਂਟ ਮਾਰੀ ਜਾਣ ਲੈ ਰਹੇ ਉਹ ਮੁੰਡੇ ਤੇ ਉਹਨੇ ਕਹਿ ਦਿੱਤਾ ਉਹ ਆ ਗਿਆ ਇਹਨੂੰ ਛੱਡ ਕੇ ਫੇਰ ਗਿਆ ਵਾ ਕਹਿੰਦਾ ਵੀ ਤੁਸੀਂ ਕੋਈ ਜਨਾਨੀ ਨਾ ਕਰਦੇ ਸੋ ਤੁਹਾਡਾ ਕਰਨਾ ਚੰਗਾ ਨਹੀਂ ਹੋਗਾ ਜੀ ਇਸ ਤਰ੍ਹਾਂ ਇਸ ਨੇ ਸਾਰੇ ਦਿਨਾਂ ਨਹੀਂ ਲਿਆ ਕੇ ਉਹ ਤੇ ਇਹਨੂੰ ਮਾਹੌਲ ਬਣਾ ਕੇ ਬੜੀ ਗੁੱਸੇ ਨਾਲ ਇਹਨੂੰ ਗੱਲ ਕਹੀ ਤਾਂ ਉਹਨਾਂ ਨੇ ਇਹਦੇ ਡਾਕਟਰ ਮਾਰ ਦਿੱਤਾ ਸੀ ਡਾਕਟਰ ਲੈ ਕੇ ਤੇ ਤੁਰੇ ਫਿਰਦੇ ਹਿੱਤ ਡਾਕਟਰ ਉਹਨਾਂ ਨੇ ਮਾਰ ਦਿੱਤਾ ਇਹ ਦਿੱਖਦਾ ਉੱਥੇ ਤੇਰੇ ਸਾਰੇ ਮੁੰਡੇ ਜਿਹੜੇ ਨਾਲ ਇਹ ਲੈ ਆਏ ਉਹ ਜਿਹੜੇ ਜਿਸਨਾਮ ਸਾਟਲੇ ਇੰਦੇ ਨੂੰ ਕੋਲ ਪ੍ਰਸ਼ਾਸਨ ਕੋਈ ਕੀ ਹੁਣ ਅਸੀਂ ਕਹਿੰਦੇ ਵੀ ਉਹਨਾਂ ਤੇ ਫਸਿਆ ਹੋਣਾ ਚਾਹੁੰਦਾ ਉਹਨਾਂ ਤੇ ਪੂਰੀ ਕਾਰਵਾਈ ਹੋਈ ਜائے ਜਿਸ ਤਰ੍ਹਾਂ ਕਾਰਵਾਈ ਹੋਣੀ ਜਿਆਦਾ ਕੋਸਰਾ ਹੋਵੇ ਕਾਰਵਾਈ ਤੋਂ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਮੈਂ ਉਹਦੀ ਦਰਦੀ ਆ। ਹਾਂ। ਲੈ ਇਹ ਚੱਲ ਵੀ ਉਹਨਾਂ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ। ਉਹ ਆ ਕੇ ਰਹਿਣਾ ਪਰਚਾ ਜਿੰਨਾ ਦੇ ਕੱਲਾ ਮੁੰਡਾ ਵਾ। ਮੇਰਾ ਕੱਲਾ ਹੀ ਪੁੱਤਰ ਆ। ਕੋਈ। ਕਿਹਦੇ ਪਾਪਾ ਵੀ ਨਹੀਂ ਆ ਸੋ। ਇਹ ਉਹਨਾ ਉਹ ਵੀ ਹੁਣੇ ਹੀ ਮਰਿਆ। ਥੋੜੀ ਦੇ ਦੋ ਗੁਰਪ੍ਰੀਤ ਪ੍ਰਧਾਨ ਸੀ। ਜੇ ਉਹਨਾ ਪੋਤੀ ਨਾ ਹੁੰਦਾ ਵਿਰਿੰਦਰ ਪੱਟੀ ਖਰਿਆ ਸਭ ਪਤਾ ਲੋਕਾਂ ਨੂੰ ਤੂੰ ਹੀ ਕਿਥੇ ਰਹਿਣਾ ਲੈ ਆ ਇੱਥੇ ਕੈਦੇ ਹੀ ਰਹਿਣ ਵਾਲੇ ਚਰਚ ਵਾਲੀ ਗਲੀ ਚਰਚ ਵਾਲੀ ਗਲੀ ਚਰਚ ਵਾਲੀ ਗਲੀ ਤੇ ਰਹਿਣ ਵਾਲੇ ਤੇ ਦੇਖੋ ਮੈਂ ਤੇ ਇਹੋ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਕਿ ਕਾਹ ਤੋਂ ਕਿਸੇ ਨੂੰ ਛੇੜੇ ਦੇ ਕੇ ਮੈਂਟਰ ਨਾ ਕਰਦੇ ਇਹ ਜਿਹੜਾ ਜਿਹੜਾ ਲੋਕਾਂ ਨੇ ਜਨਾਨੀਆਂ ਲੋਕਾਂ ਨੂੰ ਬਾਹਰ ਨਾਲ ਲੈ ਕੇ ਜਾਣ ਤੰਦਰਾਂ ਚ ਲੈ ਕੇ ਪੈਣ ਹੈ ਇਹ ਤੇ ਗਲਤ ਕੀ ਜਵਣਾ ਹੈ ਜੇ ਕੋ ਬਾਹਰ ਜਾਏ ਤੇ ਇਹ ਇੰਜ ਕਰਨ ਇਹ ਤਾਂ ਬਦਮਾਸ਼ੀ ਦਾ ਹੁੰਦੇ ਨੇ ਆਪਣੇ ਆਪ ਦੇ ਇਹ ਮੁੰਡੇ ਪਛਾਣ ਹੈਗੇ ਮਹੱਲੇ ਦੇ ਆ ਕੇ ਬਾਹਰ ਦੇ ਆ ਬਾਹਰ ਦੇ ਹੈਗੇ ਆ ਉਹਨੂੰ ਪਤਾ ਹੋਣਾ ਮੁੰਡਿਆਂ ਦਾ ਆਹ ਮੁੰਡਿਆਂ ਦੀ ਚੀਕਾ ਦੇਖੋ ਇਹ ਥੋੜੀ ਵੀ ਕੋਈ ਜਨਾਨੀ ਲੈ ਕੇ ਚਲ ਜਾਂਦੇ ਉਹ ਨਾਲ ਸਟੇਟਸ ਚੇਅਰ ਖਾਣੇ ਨੂੰ ਕਮੈਂਟ ਕਰੋ ਹਾਂ ਹਾਂ ਜਿਆਪਤੀ ਕੀ ਕਰ ਲੋ ਇਹ ਮਦਾਈ ਇਹ ਦੋਨੇ ਜਣੇ ਗਏ ਨੇ ਉੱਥੇ ਮੂਹ ਮੁਸਫਾਨ ਉੱਥੇ ਇਹਰੇ ਤੇ ਕਮੈਂਟ ਮਾਰੀ ਜਾਣ ਦੇ ਇਹ ਮੁੰਡੇ ਤੋ ਉਹਨੇ ਕਹਿ ਦਿੱਤਾ ਉਹ ਆ ਗਿਆ ਇਹਨੂੰ ਛੱਡ ਕੇ ਫੇਰ ਗਿਆ ਵਾ ਕਹਿੰਦਾ ਵੀ ਤੁਸੀਂ ਕਿ ਇੰਜ ਜਨਾਨੀ ਨਾ ਕਰਦੇ ਇਸੋ ਤੁਹਾਡਾ ਕਰਨਾ ਚੰਗਾ ਨਹੀਂ ਹੈ ਜੀ ਇਸ ਤਰ੍ਹਾਂ ਇਸਨੇ ਸਾਰੇ ਜਨਾਨੀਆਂ ਲੈ ਕੇ ਕਹਿੰਦੇ ਤੁਸੀਂ ਇੰਜ ਮਾਹੌਲ ਕਰਦੇ ਬੜੀ ਬੁਰੀ ਗੱਲ ਐਨੀ ਗੱਲ ਕਹੀ ਤੋ ਉਹਨਾਂ ਨੇ ਇਹਦੇ ਦੱਤਰ ਮਾਰ ਦਿੱਤਾ ਸਿਰ ਤੇ ਇੱਕ ਦੱਤਰ ਲੈ ਕੇ ਤੇ ਤੁਰੇ ਫਿਰਦੇ ਹੀ ਤੋ ਦੱਤਰ ਉਹਨਾਂ ਨੇ ਮਾਰ ਦਿੱਤਾ ਇਹ ਡਿੱਗ ਪਿਆ ਉੱਥੇ ਤੇ ਸਾਰੇ ਮੁੰਲੇ ਜਿਹੜੇ ਨਾਲ ਇਹ ਲੈ ਆਏ ਉਹਨੂੰ ਇਹ ਉਹ ਗੱਲ ਹੈ ਜਿਸ ਨਾਲ ਆਵਾਜ਼ ਕੋਲ ਫਟ ਲੈਂਦੇ ਹਨ ਪੁਲਿਸ ਪ੍ਰਸ਼ਾਸਨ ਕੋਈ ਹੈ ਕਿ ਹੁਣ ਆਹੀ ਕਹਿੰਦੇ ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਉਹਨਾਂ ਤੇ ਪੂਰੀ ਕਾਰਵਾਈ ਹੋਈ ਜਾਏ ਜਿਸ ਤਰ੍ਹਾਂ ਕਾਰਵਾਈ ਹੁੰਦੀ ਹੁੰਦੀ ਆ ਉਸ ਤਰ੍ਹਾਂ ਹੋਵੇ ਕਾਰਵਾਈ ਤੇ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਮੈਂ ਉਹਦੀ ਦਾਦੀ ਆ ਠੀਕ ਆ ਮੈਂ ਇਹ ਚਾਹਨੀ ਵੀ ਉਹਨਾਂ ਤੇ ਉਹ ਪੂਰੀ ਕਾਰਵਾਈ ਹੀ ਕਰਵਾ ਕੇ ਰਹਿਣਾ ਪੱਤਾ ਜਿੱਦਾਂ ਦਾ ਕੱਲਾ ਕੱਲਾ ਮੁੰਡਾ ਵਾ ਮੇਰਾ ਕੱਲਾ ਹੀ ਪੋਤਰਾ ਇੱਕੋ ਹੀ ਚਲੋ ਪਾਪਾ ਵੀ ਜੀ ਇਹ ਉਹ ਨਾ ਪਿਓ ਵੀ ਹੁਣੀ ਮਰਿਆ ਥੋੜੀ ਦੇਰ ਹੋ ਗਈ ਉਹ ਨਾ ਪਿਓ ਪ੍ਰਧਾਨ ਸੀ ਜੇ ਉਹਨਾਂ ਪੋਜਿੰਦਾ ਹੁੰਦਾ ਗੁਰਿੰਦਰ ਪੱਟੀ ਖਰਿਆ ਸਭ ਪਤਾ ਲੋਕਾਂ ਨੂੰ ਤੂੰ ਹੀ ਕਿਥੋਂ ਦਾ ਰਹਿਣ ਵਾਲੇ ਹੈਂ ਹਾਂ ਇੱਥੇ ਕਾਇਦੇ ਰਹਿਣ ਵਾਲੇ ਠੀਕ ਹੈ ਠੀਕ ਚੱਲੀ ਗਲੀ ਚੱਕ ਵਾਲੀ ਗਲੀ ਤੇ ਰਹਿਣ ਵਾਲਿਆ ਤੇ ਦੇਖੋ ਮੈਂ ਤੇ ਇਹੋ ਹੱਥ ਜੋੜ ਕੇ ਬੇਨਤੀ ਕਰਾਂਗੀ ਕਿ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਕਿ ਕਾ ਤੋ ਕਿਸੇ ਨੂੰ ਛੇੜਿਆ ਕਮੈਂਟ ਨਹੀਂ ਕਰ ਰਹੇ ਕਿਸੇ ਨੂੰ ਕਮੈਂਟ ਨਹੀਂ ਕਰਨਾ ਕਰਨਾ ਲਾ ਲਾ ਇਹ ਜੋ ਵਾਜ ਫਰ ਜੋ ਲੋਕਾਂ ਨੇ ਜਨਾਨੀਆਂ ਲੋਕੀ ਬਾਹਰ ਨਾਲ ਲੈ ਕੇ ਜਾਣ ਤੰਦਰਾ ਚੱਲਿਆ ਕੇ ਵਹਿਣ ਹੈ ਇਹ ਤਾਂ ਗਲਤ ਚੀਜ਼ ਹੋਣਾ ਇਹ ਜੇ ਕੋ ਬਾਹਰ ਜਾਏ ਤੇ ਇਹ ਇੰਜ ਕਰਨ ਇਹ ਤਾਂ ਬਦਮਾਸ਼ੀ ਤਾਂ ਹੁੰਦੇ ਨੇ ਆਪਣੇ ਆਪ ਦੀ ਇਹ ਮੁੰਡੇ ਪਛਾਣ ਹੈਗੇ ਮੱਲੇ ਦੇ ਆ ਕੇ ਬਾਹਰ ਦੇ ਆ ਬਾਹਰ ਦੇ ਹੀ ਹੈਗੇ ਆ ਉਹਨੂੰ ਪਤਾ ਵਾ ਨਾ ਮੁੰਡੇ ਆਲਾ ਠੀਕ ਆ ਮੁੰਡਿਆ ਦਾ ਪਤਾ ਵਾ ਉਹ ਤੁਹਾਨੂੰ ਇਹਨਾਂ ਨੂੰ ਪਤਾ ਲੱਗੇਗਾ ਹੁਣ ਕਿੱਦਾਂ ਕੇਹੀ ਕੁੜੀ ਨਾਲ ਇਦਾਂ ਕਰੀਦਾ ਦੂਸਰਾ ਬਣਾ ਲਿਗੇਗਾ ਇਹ ਥੋੜੀ ਵੀ ਕੋਈ ਜਨਾਨੀ ਲੈ ਕੇ ਚਲ ਜੇ ਤੇ ਉਹ ਨਾਲ ਸਾਰਾ ਕਮੈਂਟ ਕਰੋ ਹਾਂ ਜੀ ਸਰ ਕੀ ਮਾਮਲਾ ਜਿਹੜਾ ਝਗੜੇ ਦਾ ਹੋ ਗਿਆ ਉਹ ਦਾ ਮਤਲਬ ਪੱਟੀ ਪੁੱਤਰ ਮਰਿੰਦਰ ਕੁਮਾਰ ਵਾ 80 ਹਾਊਸ ਨੰਬਰ 681 ਕਲੀ ਚਰਚਵਾਲੀ ਆਊਟਸਾਈਡ ਥੋੜੀ ਜਿਹੜਾ ਸਰ ਇਹ ਵੀ ਆਹੀ ਵਿਚਾਰ ਜਾਣੇ ਆਪਣੀ ਮਸੀਨਾ ਇਸਨੂੰ ਕੋਈ ਮੋਢਾ ਨਾ ਗਲਤ ਕਮੈਂਟ ਕੀਤਾ ਜਾਂ ਬਿਸ਼ਾਰਾ ਕੀਤਾ ਤੇ ਉੱਤੋਂ ਸਾਡਾ ਵੀ ਝਗੜਾ ਹੋਇਆ ਵਾ ਉੱਤੋਂ ਸਾਡਾ ਪਨਾ ਮੜੀ ਕੋਟਾ ਦੀ ਸੈਟ ਸਹੀ ਹੋਈ ਆ 60 ਲਾਇਆ ਪਸਵਾ ਆ ਪੀ ਆ ਬਾਕੀ ਕੋਈ ਇਹਨਾਂ ਕੋਈ ਨਾਮ ਹੀ ਕਿਹਦਾ ਦਿਖਾਇਆ ਕਿਹਨੇ ਲਾਈ ਨਾਮ ਨਹੀਂ ਆਪੀ ਸਾਡੇ ਕੋਲ ਕਾਰ ਲੈ ਜਾਂਦੇ ਨੇ ਜਾਂ ਵੈਰੀਫਾਈ ਕਰਦੇ ਆ ਜੋ ਵੀ ਅਗਲੀ ਪ੍ਰਕਿਰਤੀ ਕਾਰਵਾਈ ਚੋ ਵੀ ਇਹ ਅਵਰਤਿਆ ਕਰਨਾ ਕਿ ਕੌਣ ਕੌਣ ਨਹੀਂ ਜੋ ਇਹਨਾਂ ਦਾ ਮਾਹ ਕੋ ਲਿਖੋਣ ਹਨ ਦੱਸੋ ਕਿ ਕੌਣ ਹੁੰਦੇ ਕੌਣ ਲੋਕਡ ਕਰ ਦਿੱਤਾ ਗਿਆ ਨੋਟ ਕਰਦੇ ਦਿੱਤਾ ਉਹ ਆਪਣਾ ਇਲਾਜ ਕਰਾਉਣ ਤੇ ਜੋ ਵੀ ਬੰਦੇ ਡਾਕਟਰ ਦੇ ਹਸਾਬ ਨਾਲ ਉਹ ਵੀ ਕਰ ਰਿਹਾ ਕਰਦੇ ਨੇ